ਪਿੰਦਰ ਜੀ, ਗੱਲ ਕਰੀਏ ਇੰਡੀਆ ਲੈਵਲ ਦੇ ਗੱਠਜੋੜ ਦੀ ਗੱਲ ਕਰਦੇ ਹਾਂ ਕਿ ਜਦੋਂ ਕੇਜਰੀਵਾਲ ਦੀ ਗੱਲ ਹੋਈ ਸੀ, ਸੱਤਾ ਵਿੱਚ ਆਏ ਸੀ, ਉਹਨਾਂ ਨੇ ਕਿਹਾ ਕਿ ਅਸੀਂ ਭ੍ਰਿਸ਼ਟਾਚਾਰੀ ਜਾਂ ਕੋਈ ਵੀ ਵਿਅਕਤੀ ਹੈ, ਕਿਸੇ ਨਾਲ ਵੀ ਕੋਈ ਤਾਲਮੇਲ ਨਹੀਂ ਕੀਤਾ ਜਾਵੇਗਾ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਹੀ ਪਾਰਟੀ ਵਿੱਚ ਰੱਖੇ ਜਾਣਗੇ। ਹੁਣ ਤੁਹਾਡਾ ਗੱਠਜੋੜ ਹੋਇਆ, ਜਿਵੇਂ ਕਿ ਈਡੀ ਦੇ ਵੱਡੇ ਗੰਭੀਰ ਦੋਸ਼ ਲੱਗੇ ਨੇ ਸਾਧੂ ਸਿੰਘ ਧਰਮਸੋਤ ਦੇ, ਕਿਵੇਂ ਦੇਖਦੇ ਹੋ ਕਿ?
ਦੇਖੋ, ਜਿੱਦਾਂ ਤੁਸੀਂ ਦੱਸਿਆ, ਗੱਠਜੋੜ ਜਿਹੜਾ ਸਾਡਾ ਉਹ ਆਲ ਇੰਡੀਆ ਲੈਵਲ ਤੇ ਚੱਲ ਰਿਹਾ ਹੈ। ਤੇ ਦੂਜਾ ਆਪਾਂ ਨੂੰ ਇੱਕ ਗੱਲ ਸਮਝਣੀ ਪਊਗੀ, ਗੱਠਜੋੜ, ਸਰਕਾਰ, ਰਾਜਨੀਤੀ, ਇਹ ਸਾਰੇ ਸਾਡੇ ਲੋਕਤੰਤਰ ਦੇ ਥੰਮ੍ਹ ਨੇ। ਸੋ ਸਰਕਾਰਾਂ ਵੀ ਤਾਂ ਹੀ ਚੱਲਣਗੀਆਂ ਜੇ ਲੋਕਤੰਤਰ ਬਚੂਗਾ। ਭ੍ਰਿਸ਼ਟਾਚਾਰੀਆਂ ਨੂੰ ਵੀ ਅਸੀਂ ਜੇਲ੍ਹਾਂ ਅੰਦਰ ਤਾਂ ਹੀ ਸਿੱਟ ਸਕਾਂਗੇ ਜੇ ਲੋਕਤੰਤਰ ਦੇ ਨਾਲ ਆਮ ਆਦਮੀ ਪਾਰਟੀ ਕੋਲ ਜਾਂ ਕਿਸੇ ਹੋਰ ਦੂਜੀ ਪਾਰਟੀ ਕੋਲ ਪਾਵਰਾਂ ਆਉਣਗੀਆਂ, ਸਰਕਾਰਾਂ ਬਣਨਗੀਆਂ। ਪਰ BJP ਜਿਹੜੀ ਲੋਕ ਮਾਰੂ ਨੀਤੀਆਂ ਦੇ ਨਾਲ ਚੱਲ ਰਹੀ ਹੈ, ਉਹ ਲੋਕਤੰਤਰ ਨੂੰ ਛੱਡ ਕੇ ਅਣਮਨੁੱਖੀ ਤਸੀਹੇ, ਅਣਮਨੁੱਖੀ ਅਧਿਕਾਰ ਤੇ ਮਨੁੱਖਤਾ ਨੂੰ ਪਿੱਛੇ ਛੱਡਦੀ ਹੋਈ ਕੁਝ ਨਵੇਂ ਤਰੀਕੇ ਈਜਾਦ ਕਰ ਲਏ ਉਹਨੇ ਰਾਜਨੀਤੀ ਕਰਨ ਦੇ, ਜਿਹੜੇ ਲੋਕਤੰਤਰ ਲਈ ਖਤਰਾ ਨੇ। ਉਹਨਾਂ ਦੇ ਮੁਤਾਬਕ ਉਹ ਪੂਰੇ ਦੇਸ਼ ਤੇ ਰਾਜ ਕਰਨਾ ਚਾਹੁੰਦੀ ਆ। ਤੇ ਰਾਜ ਕਰਨਾ ਮਾੜੀ ਗੱਲ ਨਹੀਂ, ਲੋਕਤੰਤਰ ਜੇ ਲੋਕ ਉਹਨਾਂ ਨੂੰ ਰਾਜ ਕਰਨ ਦਾ ਮੌਕਾ ਦਿੰਦੇ ਨੇ ਤਾਂ ਰਾਜ ਕਰਨ, ਪਰ ਜਿਹੜਾ ਉਹ ਧੱਕੇ ਨਾਲ ਰਾਜ ਲੈਣਾ ਚਾਹੁੰਦੇ ਨੇ, ਆਮ ਲੋਕਾਂ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਨੇ, ਧਮਕਾਉਣਾ ਚਾਹੁੰਦੇ ਨੇ, ਜਿਵੇਂ ਸਤਿੰਦਰ ਜੈਨ 18 ਮਹੀਨਿਆਂ ਤੋਂ ਜੇਲ੍ਹ 'ਚ ਨੇ, ਮਨੀਸ਼ ਸਿਸੋਦੀਆ ਜੇਲ੍ਹ 'ਚ ਨੇ, ਪੰਜਾਬ ਦੇ ਲੀਡਰ ਜਿਵੇਂ ਤੁਸੀਂ ਦੱਸਿਆ ਉਹਨਾਂ ਨੂੰ ਵੀ ਈਡੀ ਦੇ ਨੋਟਿਸ ਆ ਰਹੇ ਨੇ BJP ਦੀ ਸਰਕਾਰ ਵੱਲੋਂ। ਸੋ 18 ਮਹੀਨਿਆਂ 'ਚ ਕੋਈ ਪ੍ਰੂਫ ਸਾਬਤ ਨਹੀਂ ਹੁੰਦਾ, ਕੋਈ ਰਿਕਵਰੀ ਨਹੀਂ ਹੁੰਦੀ। ਸੰਜੇ ਸਿੰਘ ਐਮਪੀ, ਸਾਡੇ ਲੋਕਤੰਤਰ ਦੀ ਮਾਣ ਮਰਿਆਦਾ ਇੱਕ ਐਮਪੀ, ਮੈਂਬਰ ਆਫ ਪਾਰਲੀਮੈਂਟ, ਉਹਨੂੰ ਚੱਕ ਕੇ ਤੁਸੀਂ ਅੰਦਰ ਸਿੱਟਤਾ। ਇਹ ਲੋਕਤੰਤਰ ਦਾ ਘਾਣ ਕਰਨ ਤੇ ਤੁਲੀ ਹੋਈ ਹੈ BJP। ਸੋ BJP ਨੂੰ ਇਸ ਕੰਮ ਕਰਨ ਤੋਂ ਰੋਕਣ ਲਈ, ਲੋਕਤੰਤਰ ਨੂੰ ਬਚਾਉਣ ਲਈ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਪਊਗਾ, ਇਕਮੁੱਠ ਹੋਣਾ ਪਊਗਾ ਤੇ ਆਪਸੀ ਭੇਦਭਾਵ ਪਿੱਛੇ ਛੱਡ ਕੇ ਇਕੱਠੇ ਹੋ ਕੇ BJP ਦਾ ਸਾਹਮਣਾ ਕਰਨਾ ਅੱਜ ਸਮੇਂ ਦੀ ਮੁੱਖ ਜ਼ਰੂਰਤ ਹੈ। ਤੇ ਦੂਜੀ ਰਹੀ ਗੱਲ, ਤੁਸੀਂ ਕਿਹਾ ਵੀ ਸਾਧੂ ਸਿੰਘ ਧਰਮਸੋਤ ਦੀ ਕਿਵੇਂ ਗੱਲ ਕਰਦੇ ਹੋ। ਸੋ ਦੇਖੋ, ਗੱਠਜੋੜ ਦਾ ਮਤਲਬ ਇਹ ਨਹੀਂ ਕਿ ਭ੍ਰਿਸ਼ਟਾਚਾਰੀਆਂ ਨੂੰ ਭ੍ਰਿਸ਼ਟਾਚਾਰ ਕਰਨ ਦੀ ਖੁੱਲ੍ਹ ਹੋਊਗੀ। ਤਾਂ ਇੱਥੋਂ ਇਹ ਸਾਫ਼ ਹੋ ਗਿਆ ਕਿ ਗੱਠਜੋੜ ਵੀ ਕਰਾਂਗੇ ਪਰ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਾਂਗੇ ਵੀ ਨਹੀਂ। ਇਹ ਵੀ ਸਾਡੀ ਆਮ ਆਦਮੀ ਪਾਰਟੀ ਦੀ।